ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਵਾਰ ਕਿ- ਕਿਹੜੇ ਗੁਰੂ ਸਾਹਿਬ ਜੀ ਬਾਰੇ ਸਾਖੀ ਸੁਣ ਰਹੇ ਸੀਗੇ? ਗੁਰੂ ਗੁਰੂ ਅਮਰਦਾਸ ਜੀ। ਸਾਰੇ ਬੋਲੋ, ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ ਹੈ। ਤੇ ਕਿਹੜੇ ਗੁਰੂ ਦਾ ਹੁਕਮ ਮੰਨ ਕੇ ਉਹ ਗੋਇੰਦਵਾਲ ਸਾਹਿਬ ਗਏ ਸੀਗੇ? ਕਿਹੜੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਗੋਇੰਦਵਾਲ ਸਾ- ਸਾਹਿਬ ਜਾ ਕੇ ਵਾਸਾ ਕਰੋ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ? ਕਿਹੜੇ ਗੁਰੂ ਸਾਹਿਬ ਜੀ ਨੇ ਭੇਜਿਆ ਸੀ? ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਤੇ ਉਹ ਕਿੱਥੇ ਰਹਿੰਦੇ ਸੀਗੇ? ਖਡੂਰ ਸਾਹਿਬ। ਸੋ ਦੂਜੀ ਪਾਤਸ਼ਾਹੀ ਕਿੱਥੇ ਰਹਿੰਦੇ ਸੀਗੇ? ਖਡੂਰ ਸਾਹਿਬ। ਗੁਰੂ ਅਮਰਦਾਸ ਜੀ ਨੇ ਗੋਇੰਦ ਦੇ ਨਾਮ ਤੋਂ ਗੋਇੰਦਵਾਲ ਸਾਹਿਬ ਵਸਾਇਆ ਸੀਗਾ। ਉੱਥੇ ਸਿੱਖੀ ਦਾ ਪ੍ਰਚਾਰ ਕਰਦੇ ਸੀਗੇ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਸੀਗੀਆਂ ਉੱਥੇ ਆਉਣੀਆਂ ਸ਼ੁਰੂ ਹੋ ਗਈਆਂ ਸੀ। ਰਿਮੈਂਬਰ ਲਾਸਟ ਟਾਈਮ ਅਸੀਂ ਸ਼ੇਅਰ ਕੀਤਾ ਸੀਗਾ ਕਿ ਉਹਨਾਂ ਨੇ ਬਾਉਲੀ ਸਾਹਿਬ ਬਣਾਈ ਸੀਗੀ, ਉਹਦੀ ਕਿੰਨੀਆਂ ਪੌੜੀਆਂ ਸੀਗੀਆਂ ਉਸ ਬਾਉਲੀ ਦੀਆਂ? ਕਿੰਨੀਆਂ ਸੀਗੀਆਂ? ਚੁਰਾਸੀ ਪੌੜੀਆਂ ਸੀਗੀਆਂ। ਤੇ ਉਸ ਗੁਰੂ ਘਰ ਦਾ ਮਹਾਤਮ ਹੈਗਾ ਹੈ ਕਿ ਜਿਹੜਾ ਵੀ ਉੱਥੇ ਜਾ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਚੁਰਾਸੀ ਵਾਰੀ ਪਾਠ, ਚੁਰਾਸੀ ਵਾਰੀ ਇਸ਼ਨਾਨ ਕਰਦਾ ਹੈਗਾ ਵੈ, ਸ਼ਰਧਾ ਭਾਵਨਾ ਨਾਲ ਜਾਂਦਾ ਹੈਗਾ ਵੈ, ਉਹਦੀ ਚੁਰਾਸੀ ਲੱਖ ਜੂਨ ਜਿਹੜੀ ਹੈ ਉਹ ਕੱਟੀ ਜਾਂਦੀ ਹੈ। ਸੋ ਗੁਰੂ ਸਾਹਿਬ ਜੀ ਜਦੋਂ ਉੱਥੇ ਸਿੱਖੀ ਦਾ ਪ੍ਰਚਾਰ ਕਰਦੇ ਸੀ, ਉੱਥੋਂ ਦੂਰੋਂ ਦੂਰੋਂ ਜਿਹੜੇ ਲੋਕ ਸੀਗੇ ਉੱਥੇ ਆ ਕੇ ਵਸਣਾ ਸ਼ੁਰੂ ਹੋ ਗਏ ਸੀ, ਕਿਉਂਕਿ it was a new ਸ਼ਹਿਰ ਜਿਹੜਾ ਵਸਿਆ ਸੀਗਾ ਤੇ ਉਹ ਇੱਕ ਬਿਜ਼ਨਸ ਦਾ ਤੇ ਨਾਲੇ ਸਿੱਖੀ ਦਾ ਬੜਾ ਵੱਡਾ ਕੇਂਦਰ ਉੱਥੇ ਬਣ ਰਿਹਾ ਸੀਗਾ। ਉੱਥੇ ਸਾਰਾ ਕੁਝ, ਕਿਸੇ ਚੀਜ਼ ਦੀ ਤੋਟ ਨਹੀਂ ਸੀਗੀ, ਪਰ ਉਹਨਾਂ ਨੂੰ ਜਿਹੜੀ ਇਮਾਰਤਾਂ ਬਣਾਉਣੀਆਂ ਸੀਗੀਆਂ ਉਸ ਵਾਸਤੇ ਲੱਕੜ ਦੀ ਥੋੜੀ ਕਮੀ ਆ ਰਹੀ ਸੀਗੀ। They needed woods to make those big houses. ਤੇ ਫਿਰ ਗੁਰੂ ਸਾਹਿਬ ਜੀ ਆਪਣੇ ਇੱਕ ਸਿੱਖ ਨੂੰ ਭੇਜਦੇ ਹੈਗੇ ਆ ਰਾਜਾ ਹਰੀ ਚੰਦ ਕੋਲ। ਜਾ ਕੇ ਕਹਿੰਦੇ ਆ ਕਿ ਤੁਸੀਂ ਨਾ ਆਪਣੇ ਨਾਲ ਇਹ ਰੁਮਾਲਾ ਜਿਹੜਾ ਨਾਲ ਲੈ ਕੇ ਜਾਓ, ਤੁਸੀਂ ਉੱਥੇ ਜਾ ਕੇ ਉਸ ਰਾਜੇ ਨੂੰ ਨਾਲੇ ਰਿਕੁਐਸਟ ਕਰੋ ਕਿ ਜੇ ਉਹ ਸਾਡੀ ਲੱਕੜ ਦੇ ਵਿੱਚ ਹੈਲਪ ਕਰ ਸਕਦਾ ਹੈ। ਤੇ ਜਿਹੜਾ ਉਹ ਸਿੱਖ ਸੀਗਾ, ਜਦੋਂ ਹਰੀ ਚੰਦ ਦੇ ਜਿਹੜਾ ਰਾਜ ਸੀਗਾ, ਉਹਦਾ ਕਿੰਗਡਮ ਸੀਗਾ, ਉੱਥੇ ਜਾਂਦਾ, ਉਹ ਦੇਖਦਾ ਹੈ ਕਿ ਸਾਰੇ ਜਿਹੜੇ ਉੱਥੇ ਲੋਕ ਸੀਗੇ ਉਹਨਾਂ ਨੇ ਕੋਈ ਇਕਾਦਸ਼ੀ ਦਾ ਉਹਨਾਂ ਦਾ ਹਿੰਦੂ ਤਿਉਹਾਰ ਹੁੰਦਾ, ਉਹਦੇ ਕਰਕੇ ਉਹਨਾਂ ਨੇ ਉੱਥੇ ਫਾਸਟਿੰਗ ਕਰਦੇ ਸੀਗੇ, ਜਿਹਦੇ ਕਰਕੇ ਕਿਸੇ ਵੀ ਘਰ ਦੇ ਵਿੱਚ ਰੋਟੀ ਨਹੀਂ ਸੀ ਬਣਨੀ ਪੂਰਾ ਦਿਨ। ਪਰ ਉਸ ਸਿੱਖ ਨੂੰ ਭੁੱਖ ਲੱਗੀ, ਉਹਨੇ ਕਿਹਾ ਕਿ ਮੈਂ ਰੋਟੀ ਕਿੱਥੇ ਖਾਵਾਂ? ਉਹਨੇ ਆਪੇ ਹੀ ਲੱਕੜਾਂ ਜੋੜ ਕੇ ਖਾਣਾ ਬਣਾਇਆ, ਨਾਲੇ ਪ੍ਰਸ਼ਾਦ ਬਣਾਇਆ, ਆਪ ਵੀ ਛਕਿਆ ਤੇ ਜਿਹੜੇ ਗਰੀਬ ਲੋਕ ਸੀਗੇ ਉਹਨਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਕਿਹਾ ਕਿ ਆ ਕੇ ਪ੍ਰਸ਼ਾਦ ਛਕ ਲਓ। ਤੇ ਕਿਸੇ ਨੇ ਜਾ ਕੇ ਉਸ ਰਾਜੇ ਨੂੰ ਸ਼ਿਕਾਇਤ ਲਗਾ ਦਿੱਤੀ ਕਿ ਤੁਹਾਡੇ ਰਾਜ ਦੇ ਵਿੱਚ ਚੁੱਲ੍ਹਾ ਬਲਿਆ ਹੈਗਾ, ਕੋਈ ਰੋਟੀ ਬਣਾ ਰਿਹਾ ਹੈਗਾ। ਤੇ ਉਹ ਰਾਜੇ ਨੇ ਉਸ ਜਿਹੜਾ ਸਿੱਖ ਸੀਗਾ ਉਹਨੂੰ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ। ਜਦੋਂ ਉਹਨੇ ਕੈਦ ਕੀਤਾ, ਨਾਲ ਹੀ ਉਸ ਰਾਜੇ ਦਾ ਜਿਹੜਾ ਬੱਚਾ ਸੀਗਾ ਉਹ ਬਿਮਾਰ ਹੋ ਗਿਆ।
ਤੇ ਉਹਨੇ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਦਰਦ ਨਾ ਹਟੇ, ਉਹ ਠੀਕ ਨਾ ਹੋਵੇ। ਫਿਰ ਕਿਸੇ ਨੇ ਉਸ ਰਾਜੇ ਨੂੰ ਕਿਹਾ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਨੂੰ ਜੇਲ੍ਹ 'ਚ ਕੈਦ ਕੀਤਾ ਹੋਇਆ, release him if you want ਕਿ ਤੁਹਾਡਾ ਜਿਹੜਾ ਪੁੱਤਰ ਹੈਗਾ ਉਹ ਠੀਕ ਹੋ ਜਾਵੇ। ਫਿਰ ਜਿਹੜਾ ਉਹ ਰਾਜਾ ਸੀਗਾ, ਉਹਨਾਂ ਨੂੰ ਰਿਲੀਜ਼ ਕਰਕੇ ਕਹਿੰਦਾ ਕਿ ਤੁਸੀਂ ਮੇਰੇ ਕੋਲ ਆਵੋ। ਉਹ ਲੈ ਕੇ ਆਪਣੇ ਉਹਨਾਂ ਦੇ ਜਿਹੜਾ ਉਹਦਾ ਸੀਗਾ, ਜਿੱਥੇ ਉਹ ਬਹਿੰਦਾ ਸੀਗਾ ਸਿੰਘਾਸਨ ਤੇ, ਉੱਥੇ ਬੁਲਾਉਂਦਾ ਉਸ ਸਿੱਖ ਨੂੰ ਤੇ ਉਹਨਾਂ ਨੂੰ ਪੁੱਛਦਾ ਹੈਗਾ ਕਿ ਤੁਸੀਂ ਕੀ ਕਰਨ ਵਾਸਤੇ ਆਏ ਸੀਗੇ ਮੇਰੇ ਰਾਜ ਦੇ ਵਿੱਚ? Then that Sikh told him ਕਿ ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ, ਸਾਨੂੰ ਲੱਕੜਾਂ ਦੀ ਲੋੜ ਹੈਗੀ ਹੈ ਤੇ ਨਾਲੇ ਤੁਸੀਂ ਵਰੀ ਨਾ ਕਰੋ, ਤੁਹਾਡਾ ਪੁੱਤਰ ਜਿਹੜਾ ਉਹ ਬਿਲਕੁਲ ਠੀਕ ਹੈਗਾ, ਤੁਸੀਂ ਇਹਨਾਂ ਡਾਕਟਰਸ ਨੂੰ ਪਿੱਛੇ ਕਰ ਦਿਓ। ਤੇ ਜਿਹੜਾ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਰੁਮਾਲਾ ਦਿੱਤਾ ਸੀਗਾ, ਰੁਮਾਲ ਦਿੱਤਾ ਸੀਗਾ, ਤੇ ਉਹ ਰੁਮਾਲ ਜਿਹੜਾ ਸੀਗਾ, ਜਿੱਦਾਂ ਜਿਹੜੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਹਿਜ ਪਾਠ ਜਾਂ ਫਿਰ ਅਖੰਡ ਪਾਠ ਸਾਹਿਬ ਕਰਦੇ ਹਾਂ, ਇੱਕ ਸੁੱਚੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਅੰਗ ਨੂੰ ਅਸੀਂ ਸਾਫ਼ ਕਰਦੇ ਹਾਂ, ਉਹ ਸਰਬ ਰੋਗ ਕਾ ਔਖਦ ਨਾਮ। ਜਦੋਂ ਕਿਸੇ ਚੀਜ਼ ਦੀ ਬਿਮਾਰੀ, ਚਾਹੇ ਉਹ ਮਾਨਸਿਕ ਹੈ, ਚਾਹੇ ਉਹ ਸਰੀਰਕ ਹੈ, ਜੇ ਉਹਦਾ ਕੋਈ ਇਲਾਜ ਨਹੀਂ ਹੈਗਾ, ਬਾਣੀ ਦੇ ਵਿੱਚ ਹਰ ਚੀਜ਼ ਦਾ ਇਲਾਜ ਹੈਗਾ। ਸੋ ਜਿਹੜਾ ਉਹਦੇ ਹੱਥ ਦੇ ਵਿੱਚ ਉਹ ਰੁਮਾ- ਰੁਮਾਲ ਸੀਗਾ, ਉਸ ਬੱਚੇ ਦੇ ਸਿਰ ਤੇ ਫੇਰਦਾ ਹੈਗਾ ਤੇ ਉਹ ਬੱਚਾ ਫਿਰ ਤੋਂ ਨੋ ਬਰ ਨੋ ਹੋ ਜਾਂਦਾ ਹੈ, ਬਿਲਕੁਲ ਠੀਕ ਹੋ ਜਾਂਦਾ ਹੈ। ਤੇ ਜਿਹੜਾ ਉਹ ਰਾਜਾ ਸੀਗਾ, ਉਹ ਕਹਿੰਦਾ, ਸ਼ੋਰ, ਮੈਂ ਤੁਹਾਨੂੰ ਜਿੰਨੀ ਵੀ ਲੱਕੜ ਚਾਹੀਦੀ ਹੈ, ਮੈਂ ਤੁਹਾਨੂੰ ਉੱਥੇ ਪੁੱਜਦੀ ਕਰਾਂਗਾ। ਤੇ ਉਹ ਕਹਿੰਦਾ ਕਿ ਮੇਰੇ ਮਨ ਦੇ ਵਿੱਚ ਨਾ ਹੁਣ ਬਹੁਤ ਜ਼ਿਆਦਾ ਐਕਸਾਈਟਮੈਂਟ ਹੈਗੀ ਹੈ ਕਿ ਮੈਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਕਰਨਾ ਚਾਹੁੰਦਾ ਤੇ ਨਾਲੇ ਮੈਂ ਨਾਲ ਆਪਣੀ ਰਾਣੀਆਂ ਨੂੰ ਵੀ ਨਾਲ ਲੈ ਕੇ ਜਾਂਦਾ। ਸੋ ਉਹ ਕਹਿੰਦੇ ਕਿ ਓਕੇ, you can come, ਪਰ ਜਦੋਂ ਵੀ ਤੁਹਾਡੀ ਰਾਣੀਆਂ ਜਿਹੜੀਆਂ ਦਰਸ਼ਨ ਕਰਨ ਵਾਸਤੇ ਆਣ, ਉਹਨਾਂ ਨੇ ਇੱਕ ਸਿੰਪਲ ਕੱਪੜੇ ਪਾ ਕੇ ਆਣ ਤੇ ਨਾਲੇ ਆਪਣਾ ਜਿਹੜਾ ਲੌਂਗ ਟਾਈਮ ਅਗੋ ਜਿਹੜੀਆਂ ਵੂਮਨ ਸੀਗੀਆਂ, ਕਈ ਵਾਰੀ ਉਹ ਘੁੰਡ ਕੱਢਦੀਆਂ ਸੀਗੀਆਂ, ਵੇਲ ਕਰਦੀਆਂ ਸੀਗੀਆਂ, ਆਪਣਾ ਫੇਸ ਨੂੰ ਕਵਰ ਕਰਦੀਆਂ ਸੀਗੀਆਂ। ਤੇ ਉਹਨਾਂ ਨੇ ਕਿਹਾ ਕਿ ਗੁਰੂ ਘਰ ਦੀ ਮਰਿਆਦਾ ਹੈਗੀ ਹੈ ਕਿ ਜਦੋਂ ਤੁਸੀਂ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਣਾ ਹੈਗਾ, ਸਿੰਪਲ ਕੱਪੜੇ ਪਾ ਕੇ ਆਣੇ ਹੈ ਤੇ ਆਪਣਾ ਫੇਸ ਨਹੀਂ ਕਵਰ ਕਰਕੇ ਆਣਾ। ਪਰ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਰਾਣੀ ਸੀਗੀ, ਉਹਨੇ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ। ਸੋ ਗੁਰੂ ਸਾਹਿਬ ਜੀ ਨੇ ਸਹਿਜ ਸੁਭਾਏ ਕਿਹਾ ਕਿ ਇਹ ਕਮਲੀ ਕੌਣ ਹੈਗੀ ਹੈ ਜਿਹਨੂੰ ਗੁਰੂ ਘਰ ਦੀ ਮਰਿਆਦਾ ਦਾ ਵੀ ਨਹੀਂ ਪਤਾ ਕਿ ਜਦੋਂ ਤੁਸੀਂ ਗੁਰੂ ਦੇ ਦਰਸ਼ਨ ਹੀ ਨਹੀਂ ਕਰਨੇ ਹੈਗੇ ਤੇ ਤੁਸੀਂ ਫਿਰ ਕੀ ਕਰਨ ਆਣਾ ਸੀ ਇੱਥੇ? ਜਦੋਂ ਉਹਨਾਂ ਨੇ ਕਮਲੀ ਕਿਹਾ, ਕਿਉਂਕਿ ਗੁਰੂ ਸਾਹਿਬ ਜੀ ਤੇ ਸਹਿਜ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਉਹ ਤੇ ਗੁਰੂ ਸੀਗੇ ਆਪ। ਈਵਨ ਜਿਹੜਾ ਬੰਦਾ ਬਹੁਤ ਬਾਣੀ ਪੜ੍ਹਦਾ ਹੈ, ਉਹਦੀ ਵੀ ਜਿਹੜੀ ਗੱਲ ਕਹੀ ਹੋਈ ਸੱਚ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਗੁਰੂ ਦੀ ਜਿਹੜੀ ਉਹ ਬੋਲ ਸੀਗੇ, ਉਹ ਸੱਚ ਹੋ ਗਏ। ਉਹ ਜਿਹੜੀ ਰਾਣੀ ਸੀਗੀ, ਸੱਚੀ ਪਾਗਲ ਹੋ ਗਈ ਸੀਗੀ ਤੇ ਉੱਥੋਂ ਦੌੜ ਜਾਂਦੀ ਹੈ, ਜੰਗਲ ਦੇ ਵਿੱਚ ਚਲੀ ਜਾਂਦੀ ਹੈ। ਉਹਨੂੰ ਸਾਰੇ ਲੱਭਣ ਦੀ ਬਹੁਤ ਕੋਸ਼ਿਸ਼ ਕਰਦੇ ਆ, but nobody could find her. But later on somebody found her, ਕਿਉਂਕਿ ਗੁਰੂ ਸਾਹਿਬ ਜੀ ਦਾ ਇੱਕ ਸਿੱਖ ਸੀਗਾ। I think time ਥੋੜਾ ਘੱਟ ਹੈ, ਇਹ ਸਾਖੀ ਜਿਹੜੀ ਅਸੀਂ ਅਗਲੀ ਵਾਰੀ ਸ਼ੇਅਰ ਕਰ ਲਾਂਗੇ, ਜਿਹੜੀ ਨੈਕਸਟ ਸਾਖੀ ਹੈ ਕਿ ਉਹ ਰਾਣੀ ਕਿੱਦਾਂ ਮਿਲਦੀ ਹੈ ਤੇ ਰਾਣੀ ਕਿੱਦਾਂ ਠੀਕ ਹੁੰਦੀ ਹੈ। ਸੋ ਇਸ ਸਾਖੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈਗਾ ਵੈ।
ਕਿ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਤੋਟ ਨਹੀਂ ਹੈਗੀ, ਹੈ ਨਾ? ਤੇ ਗੁਰੂ ਘਰ ਦੀ ਜੋ ਮਰਿਆਦਾ ਹੈਗੀ ਆ, ਉਸ ਚੀਜ਼ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨਾ ਚਾਹੀਦਾ। ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦੇ ਆ, ਸਾਨੂੰ ਆਪਣੇ ਹੱਥ ਪੈਰ ਸੁੱਚੇ ਕਰਨੇ ਚਾਹੀਦੇ ਆ। ਸਾਨੂੰ ਆਪਣਾ ਸਿਰ ਜਿਹੜਾ ਹੈ ਉਹ ਢੱਕ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਸਤਿਕਾਰ ਵਜੋਂ ਕਰਨੇ ਚਾਹੀਦੇ ਆ। ਅਸੀਂ ਪਿਛਲੀ ਵਾਰੀ ਸਿੱਖਿਆ ਸੀਗਾ ਕਿ ਗੁਰੂ ਘਰ ਦੇ ਲੰਗਰ ਦੇ ਵਿੱਚ ਸਰ ਹਰ ਕੋਈ ਜਿਹੜੇ ਆ ਉਹ ਸੇਮ ਹੈਗੇ ਆ। ਇੱਕ ਅਕਬਰ ਰਾਜਾ ਆਇਆ ਸੀਗਾ ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ, ਪਹਿਲੇ ਪੰਗਤ ਪਾਛੇ ਸੰਗਤ। ਸੋ ਜਿਹੜਾ ਅਕਬਰ ਸੀਗਾ, he was a king on that time. ਕਿ ਉਹ ਕੁਰਸੀ ਤੇ ਬਹਿ ਕੇ ਲੰਗਰ ਛਕਿਆ ਸੀਗਾ ਉਹਨੇ? No, he sat down in the ਪੰਗਤ with all the ਸੰਗਤ to do the ਲੰਗਰ, ਹੈ ਨਾ? ਸੋ ਇਹ ਸਾਖੀ ਤੋਂ ਵੀ ਸਾਨੂੰ ਗੁਰੂ ਸਾਹਿਬ ਜੀ ਤੇ ਸਾਨੂੰ ਹੀ ਸਿਖਾਣਾ ਕਰਦੇ ਸੀਗੇ ਕਿ these are the ਗੁਰੂ ਮਰਿਆਦਾ ਆਫ ਗੁਰੂ ਘਰ and you should follow it. ਸੋ ਅਸੀਂ ਵੀ ਜਦੋਂ ਗੁਰੂ ਘਰ ਚ ਆਣਾ ਹੈਗਾ ਵੈ, ਅਸੀਂ ਬੜੇ ਸਤਿਕਾਰ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਹੈ। ਅਸੀਂ ਲੰਗਰ ਦੇ ਵਿੱਚ ਵੀ ਬਹਿ ਕੇ ਥੱਲੇ ਲੰਗਰ ਛਕਣਾ ਹੈਗਾ ਵੈ। ਹੁਣ ਅਸੀਂ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।